ਇੱਕ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਤੇ ਦੂਜੇ ਪਾਸੇ ਰਾਮ ਰਹੀਮ ਦੀ ਪੈਰੋਲ ਇਹਨਾਂ ਦੋਨਾਂ ਗੱਲਾਂ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਸਰਕਾਰਾਂ ਤੇ ਨਾਰਾਜ਼ਗੀ ਜਤਾਈ ਜਾ ਰਹੀ ਹੈ ਜਿਸ ਨੂੰ ਲੈ ਕੇ ਦੱਸੀਏ ਕਿ ਹੈੱਡ ਗਰੰਥੀ ਮਲਕੀਤ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਹੈ ਤੇ ਉਹਨਾਂ ਨੇ ਕਿਹਾ ਹੈ ਕਿ RAM ਰਹੀਮ ਨੂੰ ਨੌਵੀਂ ਵਾਰ ਪੈਰੋਲ ਮਿਲ ਚੁੱਕੀ ਹੈ ਤੇ ਜਦੋਂ ਵੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਗੱਲ ਕੀਤੀ ਜਾਂਦੀ ਹੈ ਤਾਂ ਉਦੋਂ ਸਰਕਾਰਾਂ ਚੁੱਪ ਵੱਟ ਲੈਂਦੀ ਨੇ ਅੱਜ ਤੱਕ ਉਹਨਾਂ ਨੇ ਕਿਹਾ ਹੈ ਕਿ ਕਿਸੇ ਨੂੰ ਵੀ ਰਿਹਾ ਨਹੀਂ ਕੀਤਾ ਗਿਆ ਤੇ ਜਦ ਕਿ ਸਾਡੇ ਸਿੰਘਾਂ ਦੀਆਂ ਜਿਹੜੀਆਂ ਸਜ਼ਾਵਾਂ ਉਹ ਵੀ ਪੂਰੀਆਂ ਹੋ ਚੁੱਕੀਆਂ ਨੇ ਤੇ ਉਹਨਾਂ ਦੇ ਬਾਵਜੂਦ ਵੀ ਸਿੰਘਾਂ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਅਜਿਹੇ ਜਿਹੜੇ ਬਿਆਨ ਦੇ ਕੇ ਉਹਨਾਂ ਨੇ ਸਰਕਾਰਾਂ ਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੈੱਡ ਗ੍ਰੰਥੀ ਮੁਲਕੀ ਸਿੰਘ ਦਾ ਹੋਰ ਕੀ ਕਹਣਾ ਗੱਲ ਹੈ ਬੜੀ ਦੁਖ ਦੀ ਗੱਲ ਹੈ ਕਿ ਜਿੱਥੇ ਘੱਟ ਗਿਣਤੀ ਕੋਮਾ ਦੇ ਨਾਲ ਬਹੁਤ ੱਤਕਾ ਹੁੰਦਾ ਸਿੱਖਾਂ ਦੇ ਨਾਲ ਖਾਸ ਕਰਕੇ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਸਰਕਾਰਾਂ ੱਤਕਾ ਕਰਦੀਆਂ ਕਿਉਂਕਿ ਬੰਦੀ ਸਿੱਖਾਂ ਨੂੰ ਜਿਹੜੇ ਆਪਣੀਆਂ ਸਜਾਵਾਂ ਭੁਗਤ ਚੁੱਕਿਆ ਉਸ ਤੋਂ ਬਾਅਦ ਵਿੱਚ ਵੀ ਛੱਡਣ ਤੋਂ ਇਹਨਾਂ ਨੂੰ ਡਰ ਲੱਗਦਾ ਪਰ ਜਿੱਥੇ ਗੱਲ ਆਉਦੀ ਹੈ ਉਹ ਝੂਠੇ ਸੌਦੇ ਵਾਲੇ ਦੀ ਰਾਮ ਰੀਮ ਦੀ ਉਹਨੂੰ ਬਾਰ-ਬਾਰ ਪਰੋਲ ਤੇ ਬਾਹਰ ਭੇਜ ਕੇ ਤੇ ਜਾਂ ਸਿੱਖਾਂ ਨੂੰ ਕਹਿ ਲੋ ਜਾਂ ਘੱਟ ਜਨਤੀ ਹੋਰ ਧਰਮੀ ਲੋਕ ਜਿਹੜੇ ਨੇ ਹੋਰ ਹਿੰਦੂਆ ਵਿੱਚ ਵੀ ਮੁਸਲਮਾਨਾਂ ਵਿੱਚ ਵੀ ਤਲਕਵਾਫ ਵਰਗਾ ਦੇ ਸੱਚੇ-ਸੱਚੇ ਲੋਕ ਜਿਹੜੇ ਹੈਗੇ ਉਹਨਾਂ ਨੂੰ ਚੜਾਇਆ ਜਾਂਦਾ ਜਦੋਂ ਕਿ ਉਹਦਾ ਸਾਰਿਆਂ ਨੂੰ ਪਤਾ ਕਿ ਉਹਨੇ ਕੀ ਕੁਝ ਕੀਤਾ ਤੇ ਪਰ ਗੁਰੂ ਕੇ ਸਿੱਖ ਜਿਹੜੇ ਨੇ ਜਿਹੜੀ ਕੌਮ ਸਰਬੱਤ ਦਾ ਭਲਾ ਮੰਗਦੀ ਆ ਉਹਦੇ ਨਾਲ ਤਰੂਪ ਕੀਤਾ ਜਾਂਦਾ ਉਹਨੂੰ ਗੁਲਾਮੀ ਦਾ ਸਾਥ ਕਰਾਇਆ ਜਾਂਦਾ ਤੇ ਇਹੋ ਜਿਹੇ ਜਿਹੜੇ ਆ ਉਹਨਾਂ ਨੂੰ ਬਾਰ ਬਾਰ ਜਿਹੜਾ ਬਾਹਰ ਕੱਢਿਆ ਜਾਂਦਾ ਇਹਨੂੰ ਸਰਕਾਰ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ ਕਿਉਂਕਿ ਆਪ ਹੀ ਸਾਰਾ ਮਾਹੌਲ ਜਿਹੜਾ ਵਿਗਾੜਦੇ ਨੇ ਇਸ ਕਰਕੇ ਸਾਰਿਆਂ ਦੇ ਨਾਲ ਬਰਾਬਰਤਾ ਹੋਣੀ ਚਾਹੀਦੀ ਆ ਤੇ ਬੰਦੀ ਸਿੱਖ ਵੀ ਜਿਹੜੇ ਆ ਗੁਰੂ ਕੇ ਸਿੱਖ ਵੀ ਜਿਹੜੇ ਉਹਨਾਂ ਨੂੰ ਦਿਖਾ ਕਰਕੇ ਤਾਂ ਕਿ ਆਪਣੇ ਪਰਿਵਾਰਾਂ ਦਾ ਚਾਣ ਔਰ ਇਸ ਤੋਂ ਵੱਧ ਜਿਹੜੀ ਆ ਗੁਲਾਮੀ ਦਾ ਅਹਿਸਾਸ ਵੀ ਕਰਵਾਇਆ ਜਾ ਸਕਦਾ ਸਿੰਘ ਸਾਹਿਬ ਜਿਹੜੇ ਵੀ ਚੋਣ ਆਉਂਦੇ ਆ ਉਹਦੇ ਪਰੋਲ ਦਿੱਤੀ ਜਾਂਦੀ ਤੁਹਾਨੂੰ ਵੀ ਨਹੀਂ ਲੱਗਦਾ ਗਾਦੀ ਤੇ ਲੈ ਕੇ ਇਹਨਾਂ ਦੇ ਕਿੱਟੀ ਜਾਂਦੀ ਹੈ ਕੋਈ ਆ ਬਾਰ-ਬਾਰ ਜਿਹੜਾ ਬਾ ਰਾਜਨੀਤੀ ਕਰਕੇ ਤੇ ਸਾਡੇ ਸਿੱਖਾਂ ਨੂੰ ਖਾਸ ਕਰਕੇ ਜਿਹੜੇ ਆ ਘਟ ਗਣਤੀਆਂ ਨੂੰ ਚੜਾਇਆ ਜਾਂਦਾ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ ਸ਼ਹਾਦਤਾਂ ਦਿੱਤੀਆਂ ਕਾਲੇ ਪਾਣੀ ਫਾਂਸੀਆਂ ਦੇ ਰਸੇ ਚੁੰਮੇ ਉਹ ਸਜਾਵਾ ਹੂਈਆਂ ਤੇ ਉਹਨਾਂ ਦੀਆਂ ਜਾਇਦਾਦਾ ਪ੍ਰਾਪਰਟੀਆਂ ਕੁਰਕ ਹੋਈਆਂ ਤੇ ਉਹਨਾਂ ਦੇ ਨਾਲ ਜਿਹੜਾ ਹੈ ਪੋਸਟ ਟੈਂਪੋ ਤੇ ਧੱਕਾ ਹੋ ਰਿਹਾ ਹੈ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਫਾਰਮ ਦੇ ਅੰਦਰ ਏਕਤਾ ਅਧਿਫਾਕ ਮਕਸ਼ਿਸ਼ ਕਰਨ ਤਾਂ ਕਿ ਕੌਮ ਜਿਹੜੀ ਇੱਕ ਪਲੇਟ ਫਾਰਮ ਤੇ ਇਕੱਠੀ ਹੋ ਕੇ ਆਪਣੇ ਜਿਹੜੇ ਹੱਕ ਲੈਣ ਦਾ ਤੇ ਜਿਹੜੇ ਧੱਕਿਆ ਹੁੰਦਾ ਵਾ ਜਿਹੜੀ ਬੀਨਸਾਫੀ ਹੁੰਦੀ ਆ ਉਹਦੇ ਵਾਸਤੇ ਆਵਾਜ਼ ਬੁਲੰਦ ਕਰਨ ਵਾਸਤੇ ਇੱਕ ਮੰਚ ਤੇ ਗੁਰੂ ਸਾਹਿਬ ਕਿਰਪਾ ਕਰਨ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਇਸ ਨਿਸ਼ਾਨ ਸਾਹਿਬ ਥੱਲੇ ਸਾਰਿਆਂ ਨੂੰ